ਸ਼੍ਰੀਮਾਨ ਸੰਤ ਬਾਬਾ ਤੇਗ ਸਿੰਘ ਜੀ ਉਹਨਾਂ ਦੇ ਵੱਡੇ ਭਾਈ ਸਾਹਿਬ, ਬੇਨਤੀ ਕਰਾਂਗਾ ਕਿ ਆਪ ਜੀ ਵੀ ਆ ਕੇ ਆਪਣਾ ਸਨਮਾਨ ਸਰੋਪਾਉ ਪ੍ਰਾਪਤ ਕਰੋ ਜੀ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। शहीदों की चिताओं पे लगेंगे हर बरस मेले, वतन पे मिटने वालों का यहीं बाकी निशान होगा। ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਤਿੰਨਾਂ ਦੇ ਪਵਿੱਤਰ ਸ਼ਹੀਦੀ ਸਥਾਨ ਦੇ ਉੱਤੇ ਹਾਜ਼ਰੀਆਂ ਭਰ ਰਹੀ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ ਜੋ ਤਕਰੀਬਨ 10 ਰੋਜ਼ਾਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰ ਰਹੇ ਹੋ। ਸਤਿਕਾਰਯੋਗ ਖਾਲਸਾ ਜੀ, ਕੁਝ ਕਹਿਣ ਤੋਂ ਪਹਿਲਾਂ ਆਸੀਸ ਬਖਸ਼ਿਸ਼ ਕਰੋ। ਸਾਰੀ ਸੰਗਤ ਦੋਵੇਂ ਹੱਥ ਜੋੜੋ, ਫਤਿਹ ਬੁਲਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਸੀਮਤ ਹੈ ਤੇ ਅਸੀਂ ਇੱਕੋ ਵਾਰ ਤਾਂ ਕਹਿਣੀ ਹੈ। ਸਤਿਕਾਰਯੋਗ ਖਾਲਸਾ ਜੀ, ਇਸ ਸੰਸਾਰ ਦੇ ਅੰਦਰ ਬਹੁਤ ਸਾਰੀਆਂ ਕੌਮਾਂ ਵਸਦੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਦੁਨੀਆ ਦੇ ਕੋਨੇ-ਕੋਨੇ ਦੇ ਅੰਦਰ ਵਸਦੀਆਂ ਕੌਮਾਂ ਦਾ ਆਪੋ ਆਪਣਾ ਇਤਿਹਾਸ ਵੀ ਹੈ, ਹਿਸਟਰੀ ਵੀ ਹੈ। ਪਰ ਸਾਡੀ ਕੌਮ ਦੁਨੀਆ ਦੀਆਂ ਕੁੱਲ ਕੌਮਾਂ ਦੇ ਨਾਲੋਂ ਵਿਲੱਖਣ ਹੈ। ਇਸ ਕੌਮ ਦੇ ਅੰਦਰ ਸ਼ਹੀਦ ਇੰਨੇ ਨੇ ਗਿਣਤੀ ਤੋਂ ਬਾਹਰੇ, ਤੇ ਸ਼ਹੀਦ ਵੀ ਐਸੇ ਜਿਨ੍ਹਾਂ ਨੇ ਆਪਣੇ ਵਾਸਤੇ ਨਹੀਂ, ਗੁਰੂ ਵਾਸਤੇ ਸਾਰਾ ਕੁਝ ਕੀਤਾ। ਆਪਾ ਭਾਵ ਗੁਰੂ ਤੋਂ ਕੁਰਬਾਨ ਕਰਕੇ ਦੱਸਿਆ ਕਿ ਕਲਗੀ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ, ਜੇ ਆਪ ਜੀ ਨੇ ਸਾਡੀ ਘਾੜਤ ਇਹੋ ਜਿਹੀ ਘੜੀ ਹੈ ਤੇ ਅਸੀਂ ਆਪਣੇ ਸਿਰ ਦੀ ਭੇਟਾ ਆਪ ਜੀ ਦੇ ਦਰ ਦੇ ਉੱਤੇ ਭੇਟ ਕਰਕੇ ਸੱਚਾਈ ਦਾ ਸਬੂਤ ਦਿੰਦੇ ਹਾਂ। ਜਿਸ ਦਿਨ ਸਭਰਾਵਾਂ ਦੇ ਮੈਦਾਨ ਦੇ ਅੰਦਰ ਗਦਾਰਾਂ ਨੇ ਗਦਾਰੀਆਂ ਕੀਤੀਆਂ ਤੇ ਮੈਦਾਨੇ ਜੰਗ ਵਿੱਚੋਂ ਦੌੜ ਗਏ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਸਦਾ ਦੀ ਸਾਥੀ ਤਲਵਾਰ ਬੇਮਿਆਨ ਕਰਕੇ ਬਹਾਦਰਾਂ ਨੂੰ ਵੰਗਾਰਿਆ। ਆਖਿਆ, ਮਰਦੋ, ਜਿਨ੍ਹਾਂ ਨੇ ਲਾਹਨਤਾਂ ਖੱਟ ਲਈਆਂ ਸੀ ਉਹ ਦੌੜ ਗਏ ਨੇ ਤੇ ਤੁਸੀਂ ਮੇਰਾ ਸਾਥ ਦਿਓਗੇ?
ਦਵਾਂਗੇ।
ਸਾਧ ਸੰਗਤ ਜੀ, ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਲਿਖਦੇ, ਉਹ ਕਹਿੰਦੇ, ਸਿੰਘਾਂ ਦੇ ਦਲ ਸ਼ੇਰ ਵਾਂਗ ਸੁਣ ਕੇ ਫੁੰਕਾਰੇ, ਇਹ ਮੱਥੇ ਚੜ੍ਹੀਆਂ ਲਾਲੀਆਂ ਜਿਉਂ ਭਖਣ ਅੰਗਾਰੇ, ਉਹਨਾਂ ਧੂੰ ਮਿਆਨੋਂ ਕੱਢ ਲਏ ਖੰਡੇ ਦੋ ਧਾਰੇ, ਉਹ ਚੀਰ ਘਟਾ ਨੂੰ ਬਿਜਲੀਆਂ ਮਾਰਨ ਚਮਕਾਰੇ। ਉਹਨਾਂ ਸਾਹਵੇਂ ਹੋ ਸਰਦਾਰ ਦੇ ਉਹ ਬਚਨ ਉਚਾਰੇ, ਉਹ ਜੋ ਸੌਦਾ ਕਰਦੇ ਸਿਰਾਂ ਦਾ ਅਸੀਂ ਉਹ ਵਣਜਾਰੇ। ਅਸੀਂ ਮੌਤ ਖਰੀਦਣਾ ਜਾਣਦੇ ਨਹੀਂ ਜਿੰਦ ਦੇ ਪਿਆਰੇ। ਵਾਹ। ਉਹ ਜੋ ਕੌਮ ਹੈ ਮਰਨਾ ਜਾਣਦੀ ਕਿਉਂ ਰਣ ਵਿੱਚ ਹਾਰੇ। ਸਰਦਾਰ ਨੇ ਅਕਾਲ ਅਕਾਲ ਦੇ ਜੈਕਾਰੇ ਇਸ ਸਭਰਾਵਾਂ ਦੀ ਧਰਤੀ ਦੇ ਉੱਤੇ ਕਿਵੇਂ ਗਜਾਏ, ਢਾਡੀ ਜੱਥਾ ਸੰਗਤ ਦੀ ਸੇਵਾ 'ਚ ਇਉਂ ਬੇਨਤੀ ਕਰ ਰਿਹਾ ਬਾਈ।
ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਵੀ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਚੋਂ ਜਰ ਜਾਂਦੀ। ਸਿਰ ਦੇ ਸਰਦਾਰ, ਸਿਰ ਦੇ ਸਰਦਾਰ ਕਹਾਏ ਆਪਾਂ, ਤੇ ਤਾਈਓ ਸ੍ਰੀ ਦਸਤਾਰਾਂ ਸੋਹੰਦੀਆਂ ਨੇ। ਸਿਰ ਵਾਰਨੋਂ ਸਿੰਘ ਨਾ ਮੂਲ ਡਰਦੇ, ਤੇ ਤਾਈਓ ਮੌਤ ਵੀ ਸਿੰਘਾਂ ਤੋਂ ਡਰ ਜਾਂਦੀ। ਖਾਲਸਾ ਨਿਹਾਲ ਹੈ, ਗੁਰਾਂ ਦਾ ਖਿਆਲ ਹੈ। ਖਾਲਸਾ ਨਿਹਾਲ ਹੈ, ਗੁਰਾਂ ਦਾ ਖਿਆਲ ਹੈ। ਸ਼ਹੀਦ ਸਿੰਘ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਜੱਗ ਤੋਂ ਅੱਵਲਾ ਸਿੰਘ, ਸੱਜ ਧਜ ਚੱਲਾ ਸਿੰਘ। ਜੱਗ ਤੋਂ ਅੱਵਲਾ ਸਿੰਘ, ਸੱਜ ਧਜ ਚੱਲਾ ਸਿੰਘ। ਮਹੱਲਾ ਸਿੰਘ ਜੱਟ ਦਾ ਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਸੂਰਮੇ ਨੇ ਚੰਗੀ ਜਾਂਦੇ, ਜਿੱਥੋਂ ਜਿੱਥੋਂ ਲੰਘੀ ਜਾਂਦੇ, ਸੂਰਮੇ ਨੇ ਚੰਗੀ ਜਾਂਦੇ, ਜਿੱਥੋਂ ਜਿੱਥੋਂ ਲੰਘੀ ਜਾਂਦੇ, ਕੋਠੇ ਕੰਬੀ ਜਾਂਦੇ, ਹਾਥੀਆਂ ਦੀ ਚਾਲ ਹੈ। ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਵੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਫੌਜਾਂ ਵਾਲਾ ਲਾਲ ਹੈ। ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਸਿੰਘ ਜੀ ਦੇ ਸਭਰਾ ਔਰ ਗਿਆਨੀ ਮੇਜਰ ਸਿੰਘ ਜੀ ਤੇ ਮਨਪ੍ਰੀਤ ਸਿੰਘ ਜੀ, ਕਿਆ ਆਵਾਜ਼ਾਂ ਨੇ, ਇਹਨਾਂ ਨੂੰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਲੋਕਾਂ ਦੀ ਮੰਜ਼ਿਲ ਦਾ ਰਾਸਾ ਤੇ ਵੱਲ ਜਿਨ੍ਹਾਂ ਨੂੰ ਆਇਆ ਸ਼ਹੀਦੀਆਂ ਦਾ, ਉਹ ਕੌਮ ਹੈ ਪੂੰਜੀ ਦਾਰ ਜ਼ਿੰਦਗੀ ਦੀ, ਤੇ ਜਿਹਦੇ ਕੋਲ ਸਰਮਾਇਆ ਸ਼ਹੀਦੀਆਂ ਦਾ। ਮਿਲਦੇ ਮੌਤ ਨੂੰ ਗਲੀਂ ਜੋ ਹਾਰ ਪਾ ਕੇ, ਤੇ ਜੀਵਨ ਵਿੱਚ ਨਾ ਉਹਨਾਂ ਦੇ ਹਾਰ ਵੇਖੀ। ਝੋਲੀ ਜਿਹਦੀ ਸ਼ਹੀਦਾਂ ਦੇ ਫੁੱਲ ਬਹੁਤੇ, ਉਸ ਕੌਮ ਦੇ ਬਾਗੀਂ ਬਹਾਰ ਵੇਖੀ, ਉਸ ਕੌਮ ਦੇ ਬਾਗੀਂ ਬਹਾਰ ਵੇਖੀ।
ਵਾਹਿਗੁਰੂ। ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਮੌਤ ਤੋਂ ਡਰਨਾ, ਮੌਤ ਤੋਂ ਡਰਨਾ, ਰਾਸ ਨੀ ਗੈਰਤ ਵਾਲਿਆਂ ਨੂੰ।
ਉਹ ਚਾ ਚੜ੍ਹ ਜਾਂਦਾ, ਚਾ ਚੜ੍ਹ ਜਾਂਦਾ ਮੌਤ ਵੇਖ ਸਰਬਾਲਿਆਂ ਨੂੰ।
ਖੂਨੀ ਖਾਰੇ ਨਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਮਿੱਥ ਨਿਸ਼ਾਨਾ, ਮਿੱਥ ਨਿਸ਼ਾਨਾ, ਪਿੱਛੇ ਹਟਣਾ ਸਿੱਖਿਆ ਨਹੀਂ।
ਉਹ ਹਾਰ ਜਾਵਣਾ, ਹਾਰ ਜਾਵਣਾ, ਜ਼ੁਲਮ ਵੇਖ ਕੇ ਲਿਖਿਆ ਨਹੀਂ।
ਸਿਰ ਨਾਲ ਬੋਲ ਪਗਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਓ ਲੱਖਾਂ ਦੇ ਨਾਲ, ਲੱਖਾਂ ਦੇ ਨਾਲ ਕੱਲੇ ਟੱਕਰ ਲੈ ਜਾਂਦੇ।
ਓ ਸੜਦੀਆਂ ਤਵੀਆਂ, ਸੜਦੀਆਂ ਤਵੀਆਂ ਤੇ ਮਰਜੂੜੇ ਬਹਿ ਜਾਂਦੇ।
ਭਾਣਾ ਮਨ ਵਿਖਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਤਨੀ ਤੇਗ ਦੇ, ਤਨੀ ਤੇਗ ਦੇ ਜੂਝ ਮੈਦਾਨ ਵਿਖਾਉਂਦੇ ਨੇ।
ਓ 10-10 ਲੱਖ ਨਾ, 10-10 ਲੱਖ ਨਾ ਕੱਲੇ ਮੱਥਾ ਲਾਉਂਦੇ ਨੇ।
ਰਣ ਖੰਡਾ ਖੜਕਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਸਬਰ ਵੇਖ ਲੋ, ਸਬਰ ਵੇਖ ਲੋ, ਆਰੇ ਹੇਠ ਹੱਸਦੇ ਨੇ।
ਓ ਸ਼ਾਤ ਗਾਂਧੀ, ਸ਼ਾਤ ਗਾਂਧੀ ਕਿੰਜ ਮੰਨਣੀ ਦੱਸਦੇ ਨੇ।
ਗੜ ਜ਼ੁਲਮਾਂ ਦੇ ਢਾਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਤੋਪਾਂ ਮੂਹਰੇ, ਤੋਪਾਂ ਮੂਹਰੇ ਤਾਣ ਛਾਤੀਆਂ ਖੜ ਜਾਣਾ।
ਉਹ ਜ਼ਾਲਮ ਸੋਧਣਾ, ਜ਼ਾਲਮ ਸੋਧਣਾ, ਜਾਂ ਲੰਡਨ ਵਿੱਚ ਵੜ ਜਾਣਾ।
ਕੌਮ ਦੀ ਰੱਖ ਵਿਖਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਜਾਂ 47 ਜਾਂ 84 ਰਤ ਵਹਾਈ ਬਾਲੀ ਏ।
ਇੰਜ ਕਰੀਦੀ, ਇੰਜ ਕਰੀਦੀ ਹੱਕਾਂ ਦੀ ਰਖਵਾਲੀ ਐ।
ਜਬਰ ਨਾਲ ਟਕਰਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਹਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਹਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਲਹਿਰ ਅਕਾਲੀ, ਲਹਿਰ ਅਕਾਲੀ ਸੀ ਅਣਖੀਲੇ ਬੱਬਰਾਂ ਦੀ।
ਓ ਲੜੀ ਨਾ ਮੇਰੀ, ਲੜੀ ਨਾ ਮੇਰੀ, ਜੂਝਣ ਵਾਲੇ ਟੱਬਰਾਂ ਦੀ।
ਹੱਸ ਕੇ ਖੱਲ ਲਹਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਹਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਹਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਮਰਜੀਤ ਸਿੰਘ, ਅਮਰਜੀਤ ਸਿੰਘ ਸ਼ੇਰ ਲਿਖੇ ਸਭਰਾਵਾਂ ਦਾ।
ਕੌਮ ਦੇ ਸਿਰ ਤੇ, ਕੌਮ ਦੇ ਸਿਰ ਤੇ ਕਰਜ਼ਾ ਉਹਨਾਂ ਮਾਵਾਂ ਦਾ।
ਜਿਹਦੇ ਲਾਲ ਸ਼ਹੀਦੀਆਂ ਪਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਹਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਹਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
शहीदों की चिताओं पे लगेंगे हर बरस मेले, वतन पर मिटने वालों का यही बाकी निशान होगा। ਖਾਲਸਾ ਰਾਜ ਦੇ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਜੀ ਅਟਾਰੀ, ਉਹਨਾਂ ਦੀ ਮੁਬਾਰਕ ਯਾਦ ਅੰਦਰ ਹੈ ਸ਼ਹੀਦੀ ਅਵਸਰ ਨੂੰ ਸਮਰਪਿਤ ਸਜੇ ਗੁਰਮਤਿ ਸਮਾਗਮ ਦਾ ਆਪ ਜੀ ਹਿੱਸਾ ਬਣੇ ਹੋ। ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਦੁਨੀਆ ਭਰ ਦੀ ਤਵਾਰੀਖ ਪੜਚੋਲ ਕੇ ਵੇਖ ਲਓ, ਸਰਦਾਰ ਸ਼ਾਮ ਸਿੰਘ ਅਟਾਰੀ ਵਰਗੀ ਕੁਰਬਾਨੀ ਸੰਸਾਰ ਦਾ ਕੋਈ ਜਰਨੈਲ ਨਹੀਂ ਕਰ ਸਕਿਆ। ਆਪਣੀ ਕੌਮ ਲਈ, ਆਪਣੇ ਸਮਾਜ ਲਈ, ਆਪਣੇ ਰਾਜ ਲਈ ਸ਼ਾਮ ਸਿੰਘ ਅਟਾਰੀ ਇਸ ਰਣ ਤੱਤੇ ਅੰਦਰ ਜੂਝ ਮਰਿਆ।
ਅੱਜ ਆਪਾਂ ਉਹਦੀ ਯਾਦ ਮਨਾਉਣੇ ਹਾਂ ਔਰ ਇੱਕ ਸ਼ਬਦ ਵਿਸ਼ਲੇਸ਼ਣ ਲਾ ਕੇ ਸਰਦਾਰ ਜੀ ਦੇ ਪਵਿੱਤਰ ਨਾਂ ਦੇ ਨਾਲ ਸਾਡੀ ਤਵਾਰੀਖ ਦੇ ਅੰਦਰ ਅੰਕਿਤ ਹੈ। ਉਹ ਸ਼ਬਦ ਹੈ ਖਾਲਸਾ ਰਾਜ ਦਾ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਸਿੱਖ ਜਰਨੈਲ ਜਾਂ ਬਹਾਦਰ ਜਰਨੈਲ, ਇਹ ਵੀ ਲਕਬ ਅਨੇਕ ਮਹਾਨ ਪੁਰਖਾਂ ਦੇ ਨਾਂ ਨਾਲ ਜੁੜੇ ਹੈ, ਪਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਨਾਂ ਦੇ ਨਾਲ ਸਿੱਖ ਰਾਜ ਦਾ ਮਹਾਨ ਜਰਨੈਲ ਇਹ ਸ਼ਬਦ ਜੁੜਨਾ, ਉਹਦੀ ਮਹਾਨਤਾ ਕੀ ਹੈ ਦੂਜੇ ਜਰਨੈਲਾਂ ਦੇ ਮੁਕਾਬਲੇ? ਖਾਲਸਾ ਜੀ, ਸ਼ਾਮ ਸਿੰਘ ਅਟਾਰੀ ਵਾਲਾ ਸੇਵਾ ਮੁਕਤ ਜਰਨੈਲ ਸੀ, ਭਾਵ ਉਹ ਰਿਟਾਇਰ ਹੋ ਚੁੱਕਾ ਆਪਣੀ ਸਰਵਿਸ ਤੋਂ, ਅਟਾਰੀ ਬੈਠਾ। ਜਦੋਂ ਜਿੰਦਾਂ ਨੇ ਯਾਦ ਕੀਤਾ ਤੇ ਉਹ ਕੌਮੀ ਪਰਵਾਨਾ ਰਣ ਖੇਤ ਵੱਲ ਨੂੰ ਤੁਰ ਪਿਆ। ਇਸੇ ਕਰਕੇ ਇੱਕ ਸੇਵਾ ਮੁਕਤ ਜਰਨੈਲ ਰਣ ਖੇਤ ਅੰਦਰ ਆਖਰੀ ਸਾਹ ਤੱਕ ਜੂਝਿਆ, ਤਾਈਓ ਉਸ ਜਰਨੈਲ ਨੂੰ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਆਖਿਆ ਜਾਂਦਾ ਹੈ। ਉਹਦੀ ਪਵਿੱਤਰ ਬਾਰਗਾਹ ਤੇ ਜੁੜੇ ਹੋ ਸਾਰੀ ਸੰਗਤ ਸਭ ਤੋਂ ਪਹਿਲਾਂ ਸ਼ਹੀਦਾਂ ਦੀ ਅਸੀਸ ਦੇ ਪਾਤਰ ਬਣਦੇ ਹੋਏ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਹੀ ਰਚਨਾ ਕਹਿਣੀ ਹੈ, ਜਿਹੜਾ ਹੁਕਮ ਭਾਈ ਸਾਹਿਬ ਨੇ ਲਾ ਦਿੱਤਾ ਹੈ। 20 ਮਿੰਟ ਦਾ ਸਮਾਂ ਦਿਓ, ਜ਼ਿਆਦਾ ਬੀਤ ਗਿਆ ਚੀਜ਼ ਕਹਿ ਕੇ ਜਿੱਤ ਕੇ ਮੁੜਾਂਗਾ, ਜੇ ਜਿੱਤ ਨਾ ਸਕਿਆ ਸ਼ਹੀਦ ਹੋ ਜਾਵਾਂਗਾ। ਉਹਨਾਂ ਗਦਾਰਾਂ ਨੇ ਆਖਿਆ, ਉਹ ਸਰਦਾਰਾ, ਅਸੀਂ ਤੇ ਤੇਰਾ ਮਾਣੀ ਟੋਣਿਆ, ਆਪਾਂ ਰਣ ਖੇਤ ਵਿੱਚ ਜ਼ਾਲਮ ਅੰਗਰੇਜ਼ਾਂ ਨਾਲ ਡਟ ਕੇ ਲੜਨਾ ਹੈ। 10 ਫਰਵਰੀ 1846 ਸ਼ਾਮ ਸਿੰਘ ਅਟਾਰੀ ਵਾਲਾ ਇਸ ਪਵਿੱਤਰ ਮਕਾਮ ਉੱਤੇ ਆਪਣੇ ਬਹਾਦਰ ਸਾਥੀਆਂ ਨੂੰ ਲੈ ਕੇ ਪਹੁੰਚ ਗਿਆ। ਕਹਿੰਦੇ ਗਦਾਰਾਂ ਧੋਖਾ ਕਰ ਦਿੱਤਾ, ਬਕਸਿਆਂ ਚੋਂ ਰੇਤ ਨਿਕਲਦੀ ਹੈ। ਉਹਨਾਂ ਆਪਣੇ ਹਮਾਇਤੀ ਪਿੱਛੇ ਹਟਾ ਲਏ ਔਰ ਜਾਂਦੇ ਜਾਂਦੇ ਤੇਜਾ ਸਿੰਘ ਤੇ ਲਾਲ ਸਿੰਘ ਨੇ ਆ ਸਤਲੁਜ ਦਰਿਆ ਤੇ ਬੱਧਾ ਬੇੜੀਆਂ ਦਾ ਪੁਲ ਹੈ, ਉਹ ਵੀ ਰੋੜ ਦਿੱਤਾ। ਨਿਸ਼ਾਨਾ ਸੀ ਸਰਦਾਰ ਜੀ ਦਾ, ਕੋਈ ਵੀ ਸਾਥੀ ਅਗਰ ਜਾਨ ਬਚਾ ਕੇ ਇੱਥੋਂ ਨਿਕਲਣਾ ਚਾਹੇ ਤੇ ਉਹ ਭੱਜ ਨਾ ਸਕੇ। ਇਹ ਜਾਣਦਾ ਇਹਨਾਂ ਦੇ ਸੈਨਾਪਤੀ ਸਾਡੇ ਨਾਲ ਰਲੇ, ਅਸੀਂ ਰਣ ਖੇਤ ਵਿੱਚ ਯੁੱਧ ਦਾ ਭਾਵੇਂ ਵਿਖਾਵਾ ਕਰੀਏ, ਇਸ ਜਰਨੈਲ ਨਾਲ ਟੱਕਰ ਲੈਣੀ ਹੈ। ਸਾਹਮਣੇ ਉਹ ਤੋਪਾਂ ਚੱਲਦੀਆਂ ਏ, ਸਰਦਾਰ ਜੀ ਦੇ ਤੋਪਚੀ ਰੋਕੇ, ਉਹਨਾਂ ਕੋਈ ਜਵਾਬੀ ਫਾਇਰਿੰਗ ਨਾ ਕੀਤੇ। ਪੁੱਛਣ ਤੇ ਪਤਾ ਲੱਗਾ ਸਾਡੇ ਕੋਲੇ ਗੋਲਾ ਬਰੂਦ ਨਹੀਂ। ਫਿਰ ਉਹ ਬੁੱਢਾ ਜਰਨੈਲ ਹੈ, ਆਂਦੇ ਸ੍ਰੀ ਸਾਹਿਬ ਦੇ ਆਸਰੇ ਮੈਦਾਨੇ ਜੰਗ ਵਿੱਚ ਆਖਰ ਸਾਹ ਤੱਕ ਜੂਝ ਮਰਨ ਦਾ ਪ੍ਰਣ ਕਰਨ ਲੱਗਾ। ਬੁੱਢੇ ਬਾਰੇ ਬੰਨ੍ਹ ਕੇ ਗੁੱਟ ਤੇ ਮੌਤ ਦਾ ਗਾਨਾ ਰਣ ਤੱਤੇ ਦੇ ਅੰਦਰ ਹੇ ਇੰਜ ਜੂਝਿਆ ਜੀ।
ਖੜੇ ਫੌਜ ਤਈ ਯੋਧ ਲਲਕਾਰ ਦੇ ਬੁੱਢੇ ਵਾਰੇ।
ਸੂਰਮਾ ਤੇ ਗਵਾ ਦਵਾ ਰਣ ਵਿੱਚ ਮਾਰਦਾ, ਬੁੱਢੇ ਵਾਲੇ ਸ਼ੇਰ ਸੂਰਮਾ।
ਬੁੱਢੇ ਰਣ ਚ ਜਵਾਨ ਦੋਵਾਂ ਤਰ੍ਹਾਂ ਦੇ,
ਮੌਤ ਨੂੰ ਬਿਆਨੇ ਦੇਣ ਸਿਰਾਂ ਦੇ।
ਉਹ ਪੈਰ ਰੱਖਦੇ ਸੀ ਦਿਲ ਵਿੱਚ ਚਿਰਾਂ ਦੇ,
ਰੱਖਦੇ ਸੀ ਦਿਲ ਵਿੱਚ ਚਿਰਾਂ ਦੇ।
ਲੱਗੇ ਫੈਸਲੇ ਕਰਨ ਜੇ ਤਿਹਾਰ ਦੇ ਬੁੱਢੇ ਵਾਲੇ।
ਸੂਰਮਾ ਤੇ ਗਵਾ ਦਵਾ ਰਣ ਵਿੱਚ ਮਾਰਦਾ, ਬੁੱਢੇ ਵਾਲੇ ਸ਼ੇਰ ਸੂਰਮਾ।
ਉਹ ਚਿੱਟੇ ਬਾਣਾ ਤੇ ਚਿੱਟਾ ਘੋੜਾ ਸ਼ੇਰ ਦੇ,
ਵੱਧ ਕੇ ਉਹ ਵੈਰੀਆਂ ਨੂੰ ਘੇਰਦਾ।
ਰੰਗ ਲਾਲ ਸੂਹੇ ਭਖਦਾ ਦਲੇਰ ਦੇ,
ਰੰਗ ਲਾਲ ਸੂਹਾ ਭਖਦਾ ਦਲੇਰ ਦਾ।
ਉਹ ਜਿਵੇਂ ਤੈਕੇ ਫੁੱਲ ਖਿੜਿਆ ਅਨਾਰ ਦੇ ਬੁੱਢੇ ਵਾਲੇ।
ਸ਼ੇਰ ਸੂਰਮਾ ਤੇ ਗਵਾ ਦਵਾ ਰਣ ਵਿੱਚ ਮਾਰਦਾ, ਬੁੱਢੇ ਵਾਲੇ ਸ਼ੇਰ ਸੂਰਮਾ।
ਉਹ ਤੋਪਾਂ ਚੱਲਣ ਤੋਂ ਹੋ ਗਈਆਂ ਨਕਾਰੀਆਂ,
ਬੰਦ ਪਈਆਂ ਸੀ ਬਰੂਦ ਬਿਨਾ ਸਾਰੀਆਂ।
ਉਹ ਤੇਜੇ ਸਿੰਘ ਲਾਲੂ ਕਰ ਗਏ ਗਦਾਰੀਆਂ,
ਤੇਜਾ ਸਿੰਘ ਲਾਲੂ ਕਰ ਗਏ ਗਦਾਰੀਆਂ।
ਉਹ ਲੱਖ ਬਾਲ ਗਇਓ ਗੋਰੀ ਸਰਕਾਰ ਦੇ ਬੁੱਢੇ ਵਾਲੇ।
ਸ਼ੇਰ ਸੂਰਮਾ ਤੇ ਗਵਾ ਦਵਾ ਰਣ ਵਿੱਚ ਮਾਰਦਾ, ਬੁੱਢੇ ਵਾਲੇ ਸ਼ੇਰ ਸੂਰਮਾ।
ਉਹ ਭਾਵੇਂ ਗੋਰੇ ਦੀਆਂ ਤੋਪਾਂ ਰਹੀਆਂ ਚੱਲ ਸੀ,
ਗੋਲੀ ਪਾਈ ਆਉਂਦੀ ਅੱਗੋਂ ਤੜ ਥੱਲ ਸੀ।
ਉਹ ਬੰਬ ਡਿੱਗਦੇ ਤਰ ਤਰ ਹੀ ਹੱਲ ਸੀ,
ਬੰਬ ਡਿੱਗਦੇ ਤਰ ਤਰ ਹੀ ਹੱਲ ਸੀ।
ਉਹ ਦਿਨੇ ਹੋ ਗਿਆ ਹਨੇਰ ਧੂਏ ਧਾਰ ਦੇ ਬੁੱਢੇ ਵਾਲੇ।
ਸ਼ੇਰ ਸੂਰਮਾ ਤੇ ਗਵਾ ਦਵਾ ਰਣ ਵਿੱਚ ਮਾਰਦਾ, ਬੁੱਢੇ ਵਾਲੇ ਸ਼ੇਰ ਸੂਰਮਾ।
ਉਹ ਚੰਡੀ ਰੋਹ ਦੇ ਵਿੱਚ ਏ ਸੀ ਉੱਥੇ ਖੜਕੀ,
ਮੌਤ ਆਣ ਕੇ ਕਈਆਂ ਦੇ ਸਿਰ ਕੜਕੀ। ਮੌਤ ਆਣ ਕੇ ਕਈਆਂ ਦੇ ਸਿਰ ਕੜਕੀ।
ਉਹ ਛਾਤੀ ਗੋਰਿਆਂ ਦੀ ਆਣੇ ਉਦੋਂ ਧੜਕੀ,
ਛਾਤੀ ਗੋਰਿਆਂ ਦੀ ਆਣੇ ਉਦੋਂ ਧੜਕੀ।
ਉਹ ਜ਼ਹਿਰ ਛੱਡ ਤੁਰੇ ਸਾਥ ਉੱਥੇ ਯਾਰ ਦੇ ਬੁੱਢੇ ਵਾਲੇ।
ਸ਼ੇਰ ਸੂਰਮਾ ਤੇ ਗਵਾ ਦਵਾ ਰਣ ਵਿੱਚ ਮਾਰਦਾ, ਬੁੱਢੇ ਵਾਲੇ ਸ਼ੇਰ ਸੂਰਮਾ।
ਉਹ ਵੱਜ ਗੋਲੀਆਂ ਹੋ ਗਿਆ ਲੀਰੋ ਲੀਰ ਜੀ,
ਗਿਆ ਖੂਨ ਨਾਲ ਰੰਗਿਆ ਸਰੀਰ ਜੀ।
ਉਹ ਡਿੱਗਾ ਧਰਤੀ ਤੇ, ਡਿੱਗਾ ਧਰਤੀ ਤੇ, ਡਿੱਗਾ ਧਰਤੀ ਤੇ ਸੂਰਮਾ ਅਖੀਰ ਜੀ।
ਡਿੱਗਾ ਧਰਤੀ ਤੇ ਸੂਰਮਾ ਅਖੀਰ ਜੀ।
ਉਹ ਦਮ ਦੇ ਗਿਆ ਸਿੱਖ ਰਾਜ ਦੇ ਮਨਾਰ ਦੇ ਬੁੱਢੇ ਵਾਲੇ।
ਸੂਰਮਾ ਤੇ ਗਵਾ ਵੱਧ ਰਣ ਵਿੱਚ ਮਾਰਦਾ ਬੁੱਢੇ ਵਾਰੇ ਸ਼ੇਰ ਸੂਰਮਾ।
ਕਦੇ ਵੀ ਸਾਧ ਸੰਗਤ ਅਣਖੀਲਾ ਲਹੂ ਇਹ ਗੱਲ ਨਹੀਂ ਪ੍ਰਵਾਨ ਕਰਦਾ ਵੀ ਬੀਬਾ ਦਾੜ੍ਹਾ ਲੈ ਕੇ ਬਗਾਨਿਆਂ ਦੀਆਂ ਜੁੱਤੀਆਂ ਝਾੜੀਆਂ ਜਾਣ। ਸਰਦਾਰ ਜਾਣਦਾ ਸੀ ਮੇਰੀ ਸ਼ਹਾਦਤ ਇਸ ਰਣ ਖੇਤ ਅੰਦਰ ਜ਼ਰੂਰ ਹੋਏਗੀ। ਅੱਗੇ ਸਿੱਟੇ ਕੀ ਨਿਕਲਦੇ ਨੇ ਇਸ ਲੜਾਈ ਦੇ ਜਾਂ ਇਸ ਯੁੱਧ ਦੇ, ਉਹ ਸਾਰਾ ਕੁਝ ਇਹਨੇ ਅਕਾਲ ਪੁਰਖ ਵਾਹਿਗੁਰੂ ਉੱਤੇ ਸੁੱਟ ਦਿੱਤਾ ਹੈ। ਕੁਰਬਾਨੀ ਦੇ ਰਾਹ ਉੱਤੇ ਚੱਲਣ ਵਾਲਾ ਮਨੁੱਖ ਹੈ, ਕਦੇ ਵੀ ਅੰਜਾਮ ਨਹੀਂ ਵੇਂਹਦਾ ਵੀ ਮੇਰੇ ਨਾਲ ਕੀ ਬਣਨਾ ਜਾਂ ਗਾਂਹ ਕੀ ਹੋਏਗਾ। ਉਹ ਕੌਮ ਤੇ ਧਰਮ ਨੂੰ ਸਮਰਪਿਤ ਹੋ ਕੇ ਕੁਰਬਾਨੀ ਕਰ ਜਾਂਦਾ ਏ। ਠੀਕ ਉਸੇ ਤਰ੍ਹਾਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਇਸ ਰਣ ਖੇਤ ਅੰਦਰ ਜੂਝ ਕੇ ਸ਼ਹਾਦਤ ਦਾ ਬਾਟਾ ਬੁੱਲ੍ਹਾਂ ਨੂੰ ਲਾ ਕੇ ਛਕ ਗਿਆ। ਉਹਦੀ ਕਰਨੀ ਦਾ ਸਤਿਕਾਰ ਸਿੱਖ ਹਿਰਦਿਆਂ ਵਿੱਚ ਹੈ, ਕਿੱਡਾ ਵੱਡਾ ਏ, ਇਹ ਤੁਹਾਡੇ ਬਖਸ਼ਿਸ਼ ਕੀਤੇ ਸਤਿਕਾਰ ਤੋਂ ਪਤਾ ਲੱਗਦਾ ਹੈ। ਸਾਰੀ ਸੰਗਤ ਦਾ ਮੈਂ ਸਮੁੱਚੇ ਤੌਰ ਉੱਤੇ ਧੰਨਵਾਦ ਕਰਦਾ ਹਾਂ, ਕਿਉਂਕਿ ਜਿੰਨਾ ਮਾਇਆ ਦਾ ਭੰਡਾਰਾ ਤੁਸਾਂ ਬਖਸ਼ਿਸ਼ ਕੀਤਾ ਹੈ, ਜੇ ਆਪਾਂ ਅਰਦਾਸਿਆਂ ਵਿੱਚ ਪੈ ਗਏ ਨਾ ਵਕਤ ਲੱਗੇਗਾ, ਕਿਉਂਕਿ ਬੇਅੰਤ ਬੁਲਾਰੇ ਸਟੇਜ ਉੱਤੇ ਬੈਠੇ ਨੇ। ਮੈਂ ਸਮੇਂ ਦੀ ਉੱਕਾ ਹੀ ਉਲੰਘਣਾ ਨਹੀਂ ਕਰਨਾ ਚਾਹੁੰਦਾ। ਸਤਿਕਾਰ ਸਾਰਿਆਂ ਨੇ ਭੇਜਿਆ, ਜਿੰਨੀਆਂ ਹਸਤੀਆਂ ਸਟੇਜ ਤੇ ਸੁਭਾਇਮਾਨ ਨੇ, ਸਾਰੇ ਮਹਾਂਪੁਰਖਾਂ ਵੱਲੋਂ 11-1100, 5-500 ਦਮੜਾ, ਸੰਗਤ ਵਿੱਚ ਬਿਰਾਜਮਾਨ ਗੁਰਸਿੱਖਾਂ ਵੱਲੋਂ 2-2000 ਦਮੜਾ ਵੀ ਇਨਾਮ ਭੇਜਿਆ ਗਿਆ। ਸਾਰਿਆਂ ਦਾ ਹਾਰਦਿਕ ਧੰਨਵਾਦ ਹੈ। ਇੱਕ ਵਾਰ ਸਾਰੀ ਸੰਗਤ ਹੈ ਹਿਰਦੇ ਦੇ ਤਲ ਤੋਂ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ। ਅਗਲਾ ਪ੍ਰੋਗਰਾਮ ਭਾਈ ਸਾਹਿਬ ਆਪ ਜੀ ਨੂੰ ਦੱਸ ਦੇਣਗੇ। ਭੁੱਲਾਂ ਮੇਰੀਆਂ ਆਪਣੀਆਂ ਨੇ, ਜੇ ਕੋਈ ਚੰਗਾ ਲੱਗੇ ਇਤਿਹਾਸ ਸੱਚ ਜਾਣ ਕੇ ਸਾਂਭ ਲੈਣਾ। ਸਾਰੀ ਸੰਗਤ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਇਮਾਰਤ ਬਣਾਉਣ ਵਾਸਤੇ 3, 3.25 ਏਕੜ ਜ਼ਮੀਨ ਬਿਜਲੀ ਘਰ ਦੇ ਸਾਹਮਣੇ ਸਾਧ ਸੰਗਤ ਜੀ।